ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਕਹਿੰਦੇ ਆ ਕਿ ਮਾਂ-ਬਾਪ ਦਾ ਕਰਜ਼ ਔਲਾਦ ਸਾਰੀ ਉਮਰ ਉਤਾਰ ਨਹੀਂ ਸਕਦੀ, ਪਰ ਹਾਂ, ਮਾਂ-ਬਾਪ ਦੇ ਬੁਢਾਪੇ ਦੇ ਵਿੱਚ ਬੱਚਿਆਂ ਨੂੰ ਇੱਕ ਮੌਕਾ ਮਿਲਦਾ ਏ ਕਿ ਉਹ ਕਰਜ਼ ਦਾ ਕੁਝ ਹਿੱਸਾ ਉਤਾਰ ਸਕਣ, ਪਰ ਕਈ ਬੱਚੇ ਇਸ ਮੌਕੇ ਨੂੰ ਵੀ ਨਹੀਂ ਸਾਂਭ ਪਾਉਂਦੇ। ਆਪਾਂ ਸਾਰਿਆਂ ਦੀ ਗੱਲ ਨਹੀਂ ਕਰਦੇ, ਪਰ ਅੱਜ ਦੇ ਜੋ ਹਾਲਾਤ ਚੱਲ ਰਹੇ ਆ ਨਾ, ਇਹਨਾਂ ਹਾਲਾਤਾਂ ਦੇ ਵਿੱਚ, ਇਸ ਸਮੇਂ ਦੇ ਵਿੱਚ ਕੁਝ ਬੱਚਿਆਂ ਨੂੰ ਬੁਢਾਪੇ ਦੇ ਵਿੱਚ ਮਾਂ-ਬਾਪ ਬੋਝ ਲੱਗਣ ਲੱਗ ਜਾਂਦੇ ਨੇ ਅਤੇ ਉਸ ਬੋਝ ਤੋਂ ਛੁਟਕਾਰਾ ਪਾਉਣ ਦੇ ਲਈ ਉਹ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਮਾਣ ਮਰਿਆਦਾ, ਆਪਣੀਆਂ ਸਿੱਖਿਆਵਾਂ, ਸੰਸਕਾਰ ਸਭ ਕੁਝ ਭੁੱਲ ਜਾਂਦੇ ਨੇ। ਇੱਦਾਂ ਦੀ ਹੀ ਇੱਕ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਹਿਲਾਂ ਆਪਾਂ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਫਿਰ ਉਸ ਤੋਂ ਬਾਅਦ ਅੱਗੇ ਦੀ ਗੱਲ ਕਰਦੇ ਹਾਂ। ਕਹਿੰਦੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਸ਼ਹਿਰ ਦੇ ਵਿੱਚ ਇੱਕ ਪਤੀ ਪਤਨੀ ਰਹਿੰਦੇ ਸਨ। ਉਹਨਾਂ ਦਾ ਇੱਕ ਪੁੱਤਰ ਸੀ, ਹੋਰ ਕੋਈ ਔਲਾਦ ਨਹੀਂ ਸੀ। ਪਤੀ ਸ਼ਹਿਰ ਦੇ ਵਿੱਚ ਇੱਕ ਪ੍ਰਾਈਵੇਟ ਨੌਕਰੀ ਕਰਦਾ ਸੀ। ਨੌਕਰੀ ਦੇ ਨਾਲ ਹੀ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲ ਰਿਹਾ ਸੀ ਅਤੇ ਘਰ ਦਾ ਗੁਜ਼ਾਰਾ ਬੜਾ ਹੀ ਸੋਹਣਾ ਚੱਲ ਰਿਹਾ ਸੀ। ਉਹਨੇ ਆਪਣੀ ਪ੍ਰਾਈਵੇਟ ਨੌਕਰੀ ਤੋਂ ਕਮਾਈ ਕਰ ਕਰਕੇ ਆਪਣਾ ਮਕਾਨ ਖਰੀਦ ਲਿਆ। ਹੁਣ ਉਹ ਪਤੀ ਪਤਨੀ ਅਤੇ ਉਹਨਾਂ ਦਾ ਪੁੱਤਰ ਤਿੰਨੋਂ ਜਾਣੇ ਬੜੇ ਆਨੰਦ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਰਹੇ ਸੀ। ਕਹਿੰਦੇ ਹੌਲੀ ਹੌਲੀ ਸਮਾਂ ਬੀਤਦਾ ਗਿਆ। ਇੱਕ ਦਿਨ ਇੱਦਾਂ ਦਾ ਆਇਆ ਕਿ ਉਸ ਔਰਤ ਦਾ ਪਤੀ ਅਕਾਲ ਚਲਾਣਾ ਕਰ ਗਿਆ। ਹੁਣ ਜਦੋਂ ਪਰਿਵਾਰ ਨੂੰ ਚਲਾਉਣ ਵਾਲਾ ਅਕਾਲ ਚਲਾਣਾ ਕਰ ਗਿਆ, ਦੁਨੀਆ ਨੂੰ ਛੱਡ ਕੇ ਚਲੇ ਗਿਆ, ਤਾਂ ਇਹਨਾਂ ਮਾਂ ਪੁੱਤ ਦੇ ਲਈ ਇੱਕਦਮ ਹਨੇਰਾ ਛਾ ਗਿਆ। ਇਹਨਾਂ ਦੀ ਤਾਂ ਜਿਵੇਂ ਦੁਨੀਆ ਹੀ ਉੱਜੜ ਗਈ ਹੋਵੇ। ਇਹਨਾਂ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਬੱਚਾ ਤਾਂ ਹਾਲੇ ਛੋਟਾ ਸੀ, ਪਰ ਮਾਂ ਨੂੰ ਆਪਣੀ ਆਉਣ ਵਾਲੀ ਜ਼ਿੰਦਗੀ ਸਾਫ਼ ਨਜ਼ਰ ਆ ਰਹੀ ਸੀ ਅਤੇ ਆਪਣੇ ਪਤੀ ਤੋਂ ਬਿਨਾਂ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਘੁੱਪ ਹਨੇਰਾ ਲੱਗ ਰਿਹਾ ਸੀ। ਉਹਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਕੀ ਕਰਾਂ। ਇੱਕ ਵਾਰ ਤਾਂ ਉਹਦੇ ਮਨ ਵਿੱਚ ਖਿਆਲ ਆਇਆ ਕਿ ਪਤੀ ਤੋਂ ਬਿਨਾਂ ਮੇਰਾ ਜੀਣ ਦਾ ਕੀ ਫਾਇਦਾ, ਮੈਂ ਵੀ ਇਸ ਦੇ ਨਾਲ ਹੀ ਮਰ ਜਾਵਾਂ। ਪਰ ਜਦ ਆਪਣੇ ਛੋਟੇ ਬੱਚੇ ਦਾ ਮੂੰਹ ਦੇਖਿਆ ਤਾਂ ਆਪਣੇ ਬੱਚੇ ਦੇ ਲਈ ਜੀਣ ਦਾ ਫੈਸਲਾ ਕੀਤਾ। ਫਿਰ ਤੋਂ ਹਿੰਮਤ ਕਰਕੇ ਉੱਠੀ, ਆਪਣੇ ਬੱਚੇ ਨੂੰ ਸੰਭਾਲਿਆ। ਪਤੀ ਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਉਸ ਔਰਤ ਦੇ ਉੱਤੇ ਘਰ ਦੀ ਸਾਰੀ ਜ਼ਿੰਮੇਵਾਰੀ ਆ ਗਈ। ਬੱਚਾ ਛੋਟਾ ਸੀ, ਬੱਚੇ ਨੂੰ ਪੜ੍ਹਾਉਣਾ, ਲਿਖਾਉਣਾ, ਵਿਆਹੁਣਾ ਸਭ ਉਸ ਮਾਂ ਦੇ ਉੱਤੇ ਸੀ। ਕਹਿੰਦੇ ਪਤੀ ਨੇ ਜੋ ਵੀ ਕਮਾਈ ਕਰਕੇ ਥੋੜ੍ਹਾ ਬਹੁਤਾ ਧਨ ਇਹਨਾਂ ਦੇ ਲਈ ਜਮ੍ਹਾਂ ਕੀਤਾ ਸੀ, ਉਹ ਧਨ ਤਾਂ ਬਹੁਤ ਛੇਤੀ ਖਤਮ ਹੋ ਗਿਆ। ਕਹਿੰਦੇ ਫਿਰ ਉਸ ਔਰਤ ਨੇ ਕੁਝ ਘਰਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਲੋਕਾਂ ਦੇ ਘਰਾਂ ਦੇ ਵਿੱਚ ਜੂਠੇ ਬਰਤਨ ਮਾਂਜ-ਮਾਂਜ ਕੇ ਕਮਾਈ ਕਰਕੇ ਆਪਣੇ ਬੱਚੇ ਨੂੰ ਪੜ੍ਹਾਇਆ, ਲਿਖਾਇਆ, ਵੱਡਾ ਕੀਤਾ। ਕਹਿੰਦੇ ਬੱਚਾ ਵੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ, ਇਸ ਕਰਕੇ ਉਹਨੇ ਵਧੀਆ ਪੜ੍ਹਾਈ ਕੀਤੀ ਅਤੇ ਉਹਦੀ ਚੰਗੀ ਪੜ੍ਹਾਈ ਕਰਕੇ ਉਹਨੂੰ ਵੀ ਜਲਦੀ ਹੀ ਨੌਕਰੀ ਮਿਲ ਗਈ ਅਤੇ ਨੌਕਰੀ ਵੀ ਬਹੁਤ ਵਧੀਆ ਮਿਲੀ। ਉਸ ਨੌਕਰੀ ਦੇ ਕਰਕੇ ਇਹਨਾਂ ਦੇ ਦਿਨ ਹਾਲਾਤ ਦਿਨਾਂ ਦੇ ਵਿੱਚ ਬਦਲ ਗਏ। ਜਿਸ ਦੀ ਆਸ ਮਾਂ ਨੇ ਉਸੇ ਦਿਨ ਤੋਂ ਲਾਈ ਸੀ ਜਿਸ ਦਿਨ ਉਸ ਦਾ ਪਤੀ ਅਕਾਲ ਚਲਾਣਾ ਕਰ ਗਿਆ ਸੀ, ਉਹ ਇਸੇ ਦਿਨ ਦੀ ਆਸ ਦੇ ਉੱਤੇ ਜਿਉਂਦਾ ਸੀ ਵੀ ਕੋਈ ਗੱਲ ਨਹੀਂ, ਮੇਰਾ ਪੁੱਤਰ ਮੇਰੇ ਕੋਲ ਹੈ, ਇੱਕ ਨਾ ਇੱਕ ਦਿਨ ਮੇਰਾ ਪੁੱਤਰ ਮੇਰਾ ਸਹਾਰਾ ਬਣੇਗਾ, ਮੇਰਾ ਪੁੱਤਰ ਪੜ੍ਹ ਲਿਖ ਕੇ ਵਧੀਆ ਨੌਕਰੀ ਕਰੇਗਾ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਫਿਰ ਤੋਂ ਉਹ ਖੁਸ਼ੀਆਂ ਆ ਜਾਣਗੀਆਂ। ਕਹਿੰਦੇ ਉਹ ਖੁਸ਼ੀਆਂ, ਉਹ ਦਿਨ ਆ ਗਿਆ, ਉਹਦਾ ਪੁੱਤਰ ਇੱਕ ਵਧੀਆ ਨੌਕਰੀ ਦੇ ਉੱਤੇ ਲੱਗ ਗਿਆ। ਹੁਣ ਉਹ ਔਰਤ, ਉਹ ਪੁੱਤਰ ਬੜੇ ਖੁਸ਼ ਸੀ, ਬੜੇ ਸੋਹਣੇ ਉਹਨਾਂ ਦੇ ਦਿਨ ਲੰਘ ਰਹੇ ਸਨ। ਮਾਂ ਅਜੇ ਆਪਣੇ ਬੱਚੇ ਦੇ ਵਿਆਹ ਬਾਰੇ ਸੋਚ ਹੀ ਰਹੀ ਸੀ ਕਿ ਚਲੋ ਕੋਈ ਵਧੀਆ ਕੁੜੀ ਮਿਲੇ ਤਾਂ ਮੈਂ ਆਪਣੇ ਪੁੱਤਰ ਦਾ ਵਿਆਹ ਕਰ ਦੇਵਾਂ। ਮਨ ਦੇ ਵਿੱਚ ਕਈ ਤਰ੍ਹਾਂ ਦੇ ਸੁਪਨੇ ਸਜਾਉਂਦੀ ਕਿ ਮੈਂ ਆਪਣੇ ਪੁੱਤਰ ਨੂੰ ਵਿਆਹਾਂਗੀ, ਮੇਰੀ ਨੂੰਹ ਮੇਰੇ ਘਰ ਵਿੱਚ ਆਵੇਗੀ, ਮੇਰੇ ਪੁੱਤਰ ਦਾ ਵੀ ਖਿਆਲ ਰੱਖਿਆ ਕਰੇਗੀ, ਮੇਰੀ ਵੀ ਸੇਵਾ ਕਰਿਆ ਕਰੇਗੀ। ਕਹਿੰਦੇ ਇੱਦਾਂ ਹੀ ਖਿਆਲ ਬੁਣਦੀ ਰਹਿੰਦੀ, ਬੜੇ ਸੁਪਨੇ ਸਜਾਏ। ਪਰ ਕਹਿੰਦੇ ਪੁੱਤਰ ਨੂੰ ਇੱਕ ਦਿਨ ਕਿਸੇ ਨੇ ਸਲਾਹ ਦੇ ਦਿੱਤੀ ਵੀ ਭਾਈ ਤੇਰੀ ਪੜ੍ਹਾਈ ਬਹੁਤ ਵਧੀਆ ਏ ਅਤੇ ਤੂੰ ਮਿਹਨਤੀ ਵੀ ਬਹੁਤ ਆ, ਪਰ ਜਿੰਨੀ ਮਿਹਨਤ ਤੂੰ ਇੱਥੇ ਕਰ ਰਿਹਾ ਏ ਨਾ, ਇੰਨੀ ਮਿਹਨਤ ਜੇਕਰ ਤੂੰ ਕਿਤੇ ਵਿਦੇਸ਼ ਦੇ ਵਿੱਚ ਕਰੇ ਤਾਂ ਤੂੰ ਸੋਚ ਵੀ ਨਹੀਂ ਸਕਦਾ ਵੀ ਤੂੰ ਕਿੰਨੀ ਕਮਾਈ ਕਰ ਸਕਦਾ ਹੈ। ਕਹਿੰਦੇ ਹੁਣ ਐਸੀ ਸਲਾਹ ਜਦੋਂ ਉਸ ਪੁੱਤਰ ਨੂੰ ਮਿਲ ਗਈ ਤਾਂ ਮਨ ਦੇ ਵਿੱਚ ਇੱਕ ਸੁਪਨਾ ਸਜਾ ਲਿਆ ਵੀ ਹੁਣ ਮੈਂ ਵੀ ਵਿਦੇਸ਼ ਜਾਣਾ ਹੈ। ਸਾਰੀ ਗੱਲ ਆਪਣੀ ਮਾਂ ਨੂੰ ਆ ਕੇ ਦੱਸੀ ਕਿ ਮਾਂ, ਮੈਨੂੰ ਇਸ ਤਰ੍ਹਾਂ ਕਿਸੇ ਚੰਗੇ ਬੰਦੇ ਨੇ ਸਲਾਹ ਦਿੱਤੀ ਆ ਕਿ ਤੂੰ ਵਿਦੇਸ਼ ਦੇ ਵਿੱਚ ਜਾ, ਵਿਦੇਸ਼ ਵਿੱਚ ਜਾ ਕੇ ਆਪਣਾ ਜੀਵਨ ਇਹਦੋਂ ਵੀ ਸੁਖਾਲਾ ਹੋ ਜਾਵੇਗਾ, ਮੇਰੀ ਇਸ ਮਿਹਨਤ ਦਾ ਮੁੱਲ ਮੈਨੂੰ ਵਿਦੇਸ਼ ਦੇ ਵਿੱਚ ਬਹੁਤ ਮਿਲੇਗਾ। ਕਹਿੰਦੇ ਮਾਂ ਨੇ ਪਹਿਲਾਂ ਬਹੁਤ ਸਮਝਾਇਆ ਕਿ ਪੁੱਤਰ ਇੰਨਾ ਲਾਲਚ ਨੂੰ ਨਹੀਂ ਪਈਦਾ, ਵੀ ਜਿੰਨਾ ਆਪਾਂ ਨੂੰ ਮਾਲਕ ਦੇ ਰਿਹਾ ਹੈ ਨਾ, ਆਪਾਂ ਇੰਨੇ ਵਿੱਚ ਖੁਸ਼ ਆ, ਆਪਣਾ ਗੁਜ਼ਾਰਾ ਬੜਾ ਵਧੀਆ ਹੋ ਰਿਹਾ ਏ, ਸੋਹਣੀ ਰੋਟੀ ਖਾ ਰਹੇ ਹਾਂ, ਆਪਣੇ ਵਧੀਆ ਖਰਚੇ ਕਰਕੇ ਤੂੰ ਆਪਣੇ ਆਉਣ ਵਾਲੇ ਭਵਿੱਖ ਦੇ ਲਈ ਕੁਝ ਪੂੰਜੀ ਜਮ੍ਹਾਂ ਵੀ ਕਰ ਰਿਹਾ ਹੈ, ਹੋਰ ਆਪਾਂ ਨੂੰ ਕੀ ਚਾਹੀਦਾ ਹੈ। ਤੂੰ ਇੱਥੇ ਨਾਲ ਕੋਈ ਹੋਰ ਕਾਰੋਬਾਰ ਕੰਮ ਧੰਦਾ ਸ਼ੁਰੂ ਕਰ ਲੈ। ਪਰ ਕਹਿੰਦੇ ਪੁੱਤਰ ਨਾ ਹਟਿਆ, ਮਾਂ ਨੂੰ ਵਾਰ-ਵਾਰ ਕਹਿਣ ਲੱਗਾ, ਨਹੀਂ ਮਾਂ, ਮੇਰੇ ਬਾਕੀ ਦੋਸਤ ਮਿੱਤਰ ਵੀ ਵਿਦੇਸ਼ ਵਿੱਚ ਚਲੇ ਗਏ ਨੇ, ਮੇਰਾ ਵੀ ਦਿਲ ਕਰਦਾ ਹੈ, ਮੇਰਾ ਵੀ ਸੁਪਨਾ ਹੈ ਕਿ ਮੈਂ ਵੀ ਵਿਦੇਸ਼ ਦੇ ਵਿੱਚ ਜਾਵਾਂ ਅਤੇ ਕਿੰਨੇ ਕੁ ਚਿਰ ਦੀ ਗੱਲ ਆ, ਪਹਿਲਾਂ ਮੈਂ ਜਾਵਾਂਗਾ, ਜਦੋਂ ਹੀ ਮੈਂ ਸੈੱਟ ਹੋ ਗਿਆ ਮੈਂ ਤੁਹਾਨੂੰ ਵੀ ਨਾਲ ਲੈ ਜਾਣਾ ਹੈ, ਬਸ ਫਿਰ ਆਪਾਂ ਦੋਵੇਂ ਵਿਦੇਸ਼ ਦੇ ਵਿੱਚ ਸੋਹਣੀ ਜ਼ਿੰਦਗੀ ਜਿਵਾਂਗੇ। ਕਹਿੰਦੇ ਹੁਣ ਜਦੋਂ ਪੁੱਤਰ ਵਾਰ-ਵਾਰ ਮਾਂ ਦੇ ਨਾਲ ਜਿੱਦ ਕਰਨ ਲੱਗਾ ਤਾਂ ਮਾਂ ਪੁੱਤਰ ਦੇ ਅੱਗੇ ਹਾਰ ਗਈ। ਮਾਂ ਨੇ ਕਿਹਾ ਵੀ ਚੱਲ ਠੀਕ ਹੈ ਪੁੱਤ, ਜੇ ਤੇਰਾ ਇੰਨਾ ਹੀ ਦਿਲ ਕਰਦਾ ਹੈ ਨਾ, ਤੂੰ ਵਿਦੇਸ਼ ਚਲਿਆ ਜਾ। ਕਹਿੰਦੇ ਪੁੱਤਰ ਨੇ ਅਗਲੇ ਹੀ ਦਿਨ ਤੋਂ ਵਿਦੇਸ਼ ਜਾਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਅਤੇ ਛੇਤੀ ਹੀ ਵਿਦੇਸ਼ ਦੇ ਵਿੱਚ ਚਲਾ ਗਿਆ। ਪੁੱਤਰ ਤਾਂ ਬਹੁਤ ਖੁਸ਼ ਸੀ ਕਿਉਂਕਿ ਪੁੱਤਰ ਦਾ ਸੁਪਨਾ ਪੂਰਾ ਹੋਇਆ, ਪਰ ਮਾਂ ਘਰ ਦੇ ਵਿੱਚ ਬਿਲਕੁਲ ਇਕੱਲੀ ਰਹਿ ਗਈ। ਮਾਂ ਨੂੰ ਤਾਂ ਘਰ ਵੱਢ ਵੱਢ ਖਾਵੇ, ਪਰ ਇੱਕ ਆਸ ਤੇ ਬੈਠੀ ਸੀ ਕਿ ਕੋਈ ਗੱਲ ਨਹੀਂ, ਮੇਰਾ ਪੁੱਤਰ ਵਿਦੇਸ਼ ਦੇ ਵਿੱਚ ਜਦੋਂ ਹੀ ਜਾ ਕੇ ਸੈੱਟ ਹੋ ਗਿਆ ਉਹਨੇ ਮੈਨੂੰ ਵੀ ਬੁਲਾ ਲੈਣਾ ਹੈ। ਮਾਂ ਰੋਜ਼ ਆਪਣੇ ਪੁੱਤਰ ਦੇ ਫੋਨ ਦੀ ਉਡੀਕ ਕਰਦੀ, ਆਪਣੇ ਪੁੱਤਰ ਦੀ ਖਬਰ ਦੀ ਉਡੀਕ ਕਰਦੀ ਕਿ ਮੈਨੂੰ ਮੇਰੇ ਪੁੱਤਰ ਦੀ ਖਬਰ ਮਿਲੇ।
ਕਹਿੰਦੇ ਇੱਕ ਦੋ ਵਾਰ ਉਹਦੇ ਪੁੱਤਰ ਨੇ ਜਾ ਕੇ ਫੋਨ ਕੀਤਾ, ਦੱਸ ਦਿੱਤਾ ਕਿ ਮੈਂ ਪਹੁੰਚ ਗਿਆ ਹਾਂ, ਕੰਮ ਤੇ ਲੱਗ ਗਿਆ ਹਾਂ, ਇੱਕ ਆਸ ਦੇ ਦਿੱਤੀ ਵੀ ਮੈਂ ਛੇਤੀ ਤੈਨੂੰ ਬੁਲਾਵਾਂਗਾ। ਪਰ ਕਹਿੰਦੇ ਇਸੇ ਤਰ੍ਹਾਂ 1-2 ਸਾਲ ਬੀਤ ਗਏ, ਕੋਈ ਫੋਨ ਨਹੀਂ, ਕਿਉਂਕਿ ਪੁੱਤਰ ਆਪਣੇ ਕੰਮ ਦੇ ਵਿੱਚ ਬਿਜੀ ਹੋ ਗਿਆ, ਉੱਥੋਂ ਦੀ ਜ਼ਿੰਦਗੀ ਦੇ ਵਿੱਚ ਇੰਨਾ ਰੁੱਝ ਗਿਆ ਕਿ ਮਾਂ ਹੀ ਯਾਦ ਨਹੀਂ ਆਈ। ਸਭ ਕੁਝ ਵਧੀਆ ਸੀ ਉਹਦੀ ਜ਼ਿੰਦਗੀ ਦੇ ਵਿੱਚ, ਇੱਕੋ ਗੱਲ ਮਾੜੀ ਸੀ ਜੋ ਮਾਂ ਨੂੰ ਭੁੱਲ ਗਿਆ। ਪਰ ਕਹਿੰਦੇ ਇੱਧਰ ਮਾਂ ਉਹ ਤਾਂ ਆਪਣੇ ਪੁੱਤਰ ਨੂੰ ਹਰ ਪਲ ਯਾਦ ਕਰ ਰਹੀ ਸੀ, ਆਪਣੇ ਪੁੱਤਰ ਦੀ ਉਡੀਕ ਕਰ ਰਹੀ ਸੀ। ਪੁੱਤਰ ਤੋਂ ਬਿਨਾਂ ਘਰ ਵੱਢ ਵੱਢ ਖਾਂਦਾ ਸੀ। ਮਾਂ ਨੂੰ ਲੱਗਦਾ ਸੀ ਕਿ ਜਿਵੇਂ ਉਹਦੀ ਅੱਧੀ ਉਮਰ ਘਟ ਗਈ ਹੋਵੇ। ਕਹਿੰਦੇ ਇੱਕ ਦਿਨ ਉਹਦੇ ਪੁੱਤਰ ਦੀ ਖਬਰ ਉਹਨੂੰ ਮਿਲੀ, ਪੁੱਤਰ ਦਾ ਫੋਨ ਆਇਆ। ਮਾਂ ਦੇ ਲਈ ਅੱਜ ਦਾ ਦਿਨ ਉਹਦੇ ਲਈ ਬੜਾ ਹੀ ਚੰਗਾ ਦਿਨ ਸੀ, ਕਿਉਂਕਿ ਅੱਜ ਦੇ ਦਿਨ ਵਿੱਚ ਉਹਦੇ ਪੁੱਤਰ ਦੀ ਆਵਾਜ਼ ਉਹਦੇ ਕੰਨਾਂ ਦੇ ਵਿੱਚ ਪਈ। ਮਾਂ ਨੇ ਰੱਬ ਦਾ ਸ਼ੁਕਰ ਮਨਾਇਆ। ਪੁੱਤਰ ਨੇ ਮਾਂ ਦਾ ਹਾਲ ਚਾਲ ਪੁੱਛਿਆ, ਮਾਫੀ ਮੰਗੀ ਕਿ ਮਾਂ ਮੈਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਹੋ ਗਿਆ, ਮੈਨੂੰ ਮੌਕਾ ਹੀ ਨਹੀਂ ਮਿਲਿਆ ਕਿ ਮੈਂ ਤੇਰੇ ਨਾਲ ਗੱਲ ਕਰ ਸਕਾਂ, ਮੈਨੂੰ ਮਾਫ ਕਰ ਦੇ। ਕਹਿੰਦੇ ਆ ਨਾ ਕਿ ਮਾਂ ਤਾਂ ਮਾਂ ਹੁੰਦੀ ਆ। ਇੱਕ ਦੋ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ, ਮਾਂ ਸਭ ਕੁਝ ਭੁੱਲ ਗਈ। ਪੁੱਤਰ ਨੇ ਆਪਣੀ ਮਾਂ ਨੂੰ ਦੱਸਿਆ ਕਿ ਮਾਂ ਮੈਂ ਇੱਥੇ ਵਧੀਆ ਨੌਕਰੀ ਤੇ ਲੱਗ ਗਿਆ ਹਾਂ, ਬਹੁਤ ਵਧੀਆ ਪੈਸਾ ਕਮਾਉਂਦਾ ਹਾਂ, ਮੈਂ ਜਲਦ ਹੀ ਤੈਨੂੰ ਲੈਣ ਦੇ ਲਈ ਆਵਾਂਗਾ ਅਤੇ ਮੈਂ ਇੱਥੇ ਵਿਆਹ ਵੀ ਕਰਵਾ ਲਿਆ ਹੈ। ਕਹਿੰਦੇ ਇੱਕ ਵਾਰ ਤਾਂ ਮਾਂ ਨੂੰ ਬੜੀ ਠੇਸ ਜਿਹੀ ਲੱਗੀ, ਕਿਉਂਕਿ ਮਾਂ ਨੇ ਤਾਂ ਆਪਣੇ ਪੁੱਤਰ ਦੇ ਵਿਆਹ ਦੇ ਲਈ ਬੜੇ ਸੁਪਨੇ ਸਜਾਏ ਸੀ, ਪਰ ਪੁੱਤਰ ਖੁਸ਼ ਸੀ। ਪੁੱਤਰ ਨੇ ਆਪਣੀ ਘਰਵਾਲੀ ਦੀਆਂ ਬਹੁਤ ਤਾਰੀਫਾਂ ਕੀਤੀਆਂ ਅਤੇ ਕਿਹਾ ਕਿ ਮਾਂ ਜਦੋਂ ਤੂੰ ਆਪਣੀ ਨੂੰਹ ਨੂੰ ਮਿਲੇਂਗੀ ਨਾ, ਤੂੰ ਵੀ ਇਸੇ ਤਰ੍ਹਾਂ ਤਾਰੀਫਾਂ ਕਰੇਂਗੀ। ਕਹਿੰਦੇ ਮਾਂ ਸਭ ਕੁਝ ਭੁੱਲ ਗਈ, ਮਾਂ ਵੀ ਆਪਣੇ ਪੁੱਤਰ ਦੀ ਖੁਸ਼ੀ ਵਿੱਚ ਖੁਸ਼ ਹੋ ਗਈ। ਮਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਜੇਕਰ ਤੂੰ ਆਪਣਾ ਘਰ ਵਸਾ ਲਿਆ ਹੈ ਨਾ ਤਾਂ ਵਧੀਆ ਕੀਤਾ, ਚਲੋ ਹੁਣ ਮੇਰੀ ਵੀ ਫਿਕਰ ਮੁੱਕੀ, ਤੇਰਾ ਖਿਆਲ ਰੱਖਣ ਵਾਲਾ ਤੇਰੇ ਕੋਲ ਕੋਈ ਤਾਂ ਹੈ। ਕਹਿੰਦੇ ਪੁੱਤਰ ਨੇ ਮਾਂ ਨੂੰ ਕਿਹਾ ਕਿ ਮਾਂ ਮੈਂ ਜਲਦ ਹੀ ਤੈਨੂੰ ਲੈਣ ਆਵਾਂਗਾ। ਇਹ ਕਹਿ ਕੇ ਫੋਨ ਕੱਟ ਦਿੱਤਾ। ਕਹਿੰਦੇ ਉਸੇ ਦਿਨ ਤੋਂ ਮਾਂ ਆਪਣੇ ਪੁੱਤਰ ਦੀ ਉਡੀਕ ਕਰਨ ਲੱਗੀ ਕਿ ਮੇਰਾ ਪੁੱਤਰ ਅੱਜ ਆਵੇਗਾ, ਕੱਲ੍ਹ ਆਵੇਗਾ। ਕਹਿੰਦੇ ਇੱਦਾਂ ਕਰਦਿਆਂ ਕਰਦਿਆਂ ਕਈ ਸਾਲ ਫਿਰ ਬੀਤ ਗਏ। ਅੱਜ 3-4 ਸਾਲ ਬਾਅਦ ਫਿਰ ਪੁੱਤਰ ਦਾ ਫੋਨ ਆਇਆ। ਪੁੱਤਰ ਨੇ ਮਾਂ ਨੂੰ ਕਿਹਾ, ਮਾਂ ਜਲਦ ਹੀ ਆਪਣੀ ਤਿਆਰੀ ਕਰ ਲੈ, ਮੈਂ ਤੈਨੂੰ ਲੈਣ ਆ ਰਿਹਾ ਹਾਂ। ਕਹਿੰਦੇ ਇਹ ਗੱਲ ਸੁਣ ਕੇ ਮਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਪੁੱਤਰ ਨੇ ਕਿਹਾ ਕਿ ਮੈਂ 1-2 ਦਿਨਾਂ ਤੱਕ ਤੇਰੇ ਕੋਲ ਆ ਜਾਣਾ ਹੈ, ਤੂੰ ਜਲਦੀ ਦੇ ਨਾਲ ਅੱਜ ਤੋਂ ਆਪਣੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦੇ, ਆਪਾਂ ਬਹੁਤੀ ਦੇਰ ਤੱਕ ਇੱਥੇ ਰੁਕਣਾ ਨਹੀਂ ਆ। ਨਾਲ ਹੀ ਪੁੱਤਰ ਨੇ ਦੱਸਿਆ ਕਿ ਮਾਂ ਤੇਰੇ ਲਈ ਇੱਕ ਖੁਸ਼ਖਬਰੀ ਆ ਕਿ ਮੇਰੇ ਘਰ ਪੁੱਤਰ ਨੇ ਜਨਮ ਲਿਆ ਸੀ, ਜਿਸ ਦੀ ਉਮਰ ਅੱਜ 3 ਸਾਲ ਹੋ ਗਈ ਆ, ਉਹਦਾ ਤੀਸਰਾ ਜਨਮ ਦਿਨ ਆਉਣ ਵਾਲਾ ਹੈ ਅਤੇ ਤੀਸਰੇ ਜਨਮ ਦਿਨ ਦੀ ਖੁਸ਼ੀ ਵਿੱਚ ਹੀ ਮੈਂ ਮਾਂ ਤੈਨੂੰ ਲੈਣ ਆ ਰਿਹਾ ਹਾਂ। ਤੇਰਾ ਪੋਤਾ ਕਹਿੰਦਾ ਕਿ ਮੈਂ ਆਪਣੀ ਦਾਦੀ ਦੇ ਨਾਲ ਹੀ ਜਨਮ ਦਿਨ ਮਨਾਉਣਾ ਹੈ।
ਤੇ ਮਾਂ ਤੂੰ ਆਪਣੀ ਤਿਆਰੀ ਕਰ ਲਈਂ, ਮੈਂ ਜਲਦ ਹੀ ਤੇਰੇ ਕੋਲ ਆਵਾਂਗਾ ਅਤੇ ਤੈਨੂੰ ਇੱਥੋਂ ਲੈ ਜਾਵਾਂਗਾ, ਫਿਰ ਆਪਾਂ ਚਾਰੋਂ ਜਾਣੇ ਇਕੱਠੇ ਵਿਦੇਸ਼ ਦੇ ਵਿੱਚ ਰਵਾਂਗੇ। ਕਹਿੰਦੇ ਇਹ ਗੱਲ ਸੁਣ ਕੇ ਮਾਂ ਦੀ ਤਾਂ ਜਿਵੇਂ ਉਮਰ ਵੱਧ ਗਈ ਹੋਵੇ, ਮਾਂ ਦੀਆਂ ਬੁੱਢੀਆਂ ਹੱਡੀਆਂ ਵਿੱਚ ਫਿਰ ਤੋਂ ਜਾਨ ਆ ਗਈ। ਮਾਂ ਨੇ ਜਲਦੀ ਨਾਲ ਆਪਣੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ, ਆਂਢ ਗੁਆਂਢ ਦੇ ਵਿੱਚ ਦੱਸਣਾ ਸ਼ੁਰੂ ਕਰ ਦਿੱਤਾ ਕਿ ਮੇਰਾ ਪੁੱਤਰ ਮੈਨੂੰ ਲੈਣ ਆ ਰਿਹਾ ਹੈ। ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਕਹਿੰਦੇ 2 ਦਿਨਾਂ ਬਾਅਦ ਸੱਚਮੁੱਚ ਉਹਦਾ ਪੁੱਤਰ ਉਹਦੇ ਘਰ ਦੇ ਦਰਵਾਜ਼ੇ ਦੇ ਅੱਗੇ ਖੜਿਆ ਸੀ। ਮਾਂ ਨੂੰ ਦੇਖ ਕੇ ਯਕੀਨ ਨਹੀਂ ਸੀ ਹੋ ਰਿਹਾ ਕਿ ਮੇਰਾ ਪੁੱਤਰ ਸੱਚਮੁੱਚ ਆ ਗਿਆ ਹੈ, ਕਿਉਂਕਿ ਪਹਿਲਾਂ ਵੀ ਇਹ ਵਾਅਦਾ ਕਰਕੇ 3 ਸਾਲ ਲੰਘ ਗਏ ਸੀ, ਆਇਆ ਨਹੀਂ ਸੀ। ਪਰ ਇਸ ਵਾਰ ਪੁੱਤਰ ਨੇ 2 ਦਿਨਾਂ ਦਾ ਕਿਹਾ, ਸੱਚਮੁੱਚ 2 ਦਿਨਾਂ ਬਾਅਦ ਆ ਗਿਆ। ਮਾਂ ਨੇ ਆਪਣੇ ਪੁੱਤਰ ਨੂੰ ਮਿਲ ਕੇ ਰੱਜ ਰੱਜ ਪਿਆਰ ਕੀਤਾ, ਆਸ਼ੀਰਵਾਦ ਦਿੱਤਾ। ਪੁੱਤਰ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ ਜਲਦੀ ਦੇ ਨਾਲ ਤਿਆਰੀ ਕਰਨੀ ਸ਼ੁਰੂ ਕਰ ਦੇ। ਮਾਂ ਨੇ ਕਿਹਾ ਕਿ ਮੇਰੀ ਤਾਂ ਤਿਆਰੀ ਪਹਿਲਾਂ ਤੋਂ ਹੀ ਆ, ਤੂੰ ਜਦੋਂ ਕਵੇਂਗਾ ਆਪਾਂ ਚਲੇ ਜਾਵਾਂਗੇ। ਕਹਿੰਦੇ ਪੁੱਤਰ ਨੇ ਕਿਹਾ, ਮਾਂ ਹੁਣ ਤੂੰ ਮੇਰੇ ਨਾਲ ਚਲੇ ਜਾਣਾ ਹੈ, ਆਪਣਾ ਇਹ ਘਰ ਆਪਾਂ ਇੱਥੇ ਕਿਸ ਨੂੰ ਦੇ ਕੇ ਜਾਣਾ ਹੈ? ਖਾਲੀ ਪਿਆ ਮਕਾਨ ਬੰਜਰ ਬਣ ਜਾਂਦਾ ਹੈ ਅਤੇ ਕੋਈ ਇਹਦੇ ਉੱਤੇ ਕਬਜ਼ਾ ਹੀ ਨਾ ਕਰ ਲਵੇ। ਇਸ ਕਰਕੇ ਮੈਂ ਸੋਚ ਰਿਹਾ ਹਾਂ ਕਿ ਕਿਉਂ ਨਾ ਆਪਾਂ ਆਪਣੇ ਹੱਥੀਂ ਇਸ ਮਕਾਨ ਨੂੰ, ਇਸ ਘਰ ਨੂੰ ਵੇਚ ਜਾਈਏ। ਮਾਂ ਨੇ ਕਿਹਾ ਕਿ ਨਾ ਪੁੱਤ, ਇਹ ਨਾ ਕਹਿ, ਇਹ ਘਰ ਤੇਰੇ ਪਿਓ ਦੀ ਆਖਰੀ ਨਿਸ਼ਾਨੀ ਆ, ਇਹਦੇ ਵਿੱਚ ਤੂੰ ਜੰਮਿਆ ਪਲਿਆ ਏ, ਇਹਦੇ ਵਿੱਚ ਆਪਣੀਆਂ ਬਹੁਤ ਯਾਦਾਂ ਜੁੜੀਆਂ ਨੇ, ਆਪਾਂ ਇਹਨੂੰ ਵੇਚਣਾ ਨਹੀਂ ਆ, ਆਪਾਂ ਕਿਸੇ ਨੂੰ ਸਾਂਭ ਸੰਭਾਲ ਕਰਨ ਦੇ ਲਈ ਬਿਠਾ ਜਾਂਦੇ ਆ। ਪੁੱਤਰ ਨੇ ਕਿਹਾ, ਨਹੀਂ ਮਾਂ, ਅੱਜ ਦਾ ਜਿਹੜਾ ਸਮਾਂ ਹੈ ਨਾ, ਇਹ ਸਹੀ ਨਹੀਂ ਆ, ਕਿਸੇ ਦੇ ਉੱਤੇ ਵਿਸ਼ਵਾਸ ਕਰਨਾ ਆਪਣਾ ਨੁਕਸਾਨ ਕਰ ਸਕਦਾ ਹੈ। ਅੱਜ ਦੀ ਇਹ ਜਿਹੜੀ ਦੁਨੀਆ ਹੈ ਨਾ, ਇਹਦੇ ਵਿੱਚ ਧੋਖਾ ਬਹੁਤ ਵੱਧ ਗਿਆ ਹੈ। ਹੋ ਸਕਦਾ ਹੈ ਕੋਈ ਮਨੁੱਖ, ਹੋ ਸਕਦਾ ਜਿਹਨੂੰ ਆਪਾਂ ਇਹਦੀ ਸਾਂਭ ਸੰਭਾਲ ਕਰਨ ਦੇ ਲਈ ਦੇ ਕੇ ਜਾਈਏ, ਉਹ ਕਬਜ਼ਾ ਕਰ ਲਵੇ, ਫਿਰ ਆਪਾਂ ਕੀ ਕਰਾਂਗੇ? ਕਹਿੰਦੇ ਇਸ ਤਰ੍ਹਾਂ ਪੁੱਤਰ ਨੇ ਵੱਖ-ਵੱਖ ਦਲੀਲਾਂ ਦੇ ਕੇ ਆਪਣੀ ਮਾਂ ਨੂੰ ਮਨਾ ਲਿਆ। ਮਾਂ ਫਿਰ ਆਪਣੇ ਪੁੱਤਰ ਦੀਆਂ ਗੱਲਾਂ ਦੇ ਵਿੱਚ ਆ ਗਈ। ਮਾਂ ਨੇ ਕਿਹਾ ਵੀ ਚੱਲ ਠੀਕ ਹੈ, ਜੇਕਰ ਤੇਰਾ ਇਹੋ ਮਨ ਆ ਵੀ ਇਹਨੂੰ ਵੇਚਣਾ ਹੈ ਤਾਂ ਵੇਚ ਦੇ। ਕਹਿੰਦੇ ਉਹਨਾਂ ਨੇ ਆਪਣੇ ਹੱਥੀਂ 2 ਦਿਨਾਂ ਦੇ ਵਿੱਚ ਵਿੱਚ ਮਕਾਨ ਵੇਚ ਦਿੱਤਾ। ਜੋ ਪੈਸੇ ਸੀ ਪੁੱਤਰ ਨੇ ਲੈ ਲਏ। ਹੁਣ ਸਾਰੇ ਆਂਢ ਗੁਆਂਢ ਨੂੰ ਮਿਲ ਕੇ ਮਾਂ ਆਪਣੇ ਪੁੱਤਰ ਦੇ ਨਾਲ ਵਿਦੇਸ਼ ਜਾਣ ਦੇ ਲਈ ਗੱਡੀ ਦੇ ਵਿੱਚ ਬੈਠ ਗਈ। ਅੱਖਾਂ ਦੇ ਵਿੱਚ ਬੜਾ ਹੀ ਚਾਅ ਏ ਕਿ ਮੈਂ ਜਾ ਕੇ ਆਪਣੀ ਨੂੰਹ ਨੂੰ ਮਿਲਾਂਗੀ, ਆਪਣੇ ਪੋਤੇ ਨੂੰ ਦੇਖਾਂਗੀ, ਹੁਣ ਮੈਂ ਆਪਣੇ ਪੁੱਤਰ ਦੇ ਨਾਲ ਰਵਾਂਗੀ, ਆਖਰੀ ਮੇਰੀ ਜ਼ਿੰਦਗੀ ਦਾ ਆਖਰੀ ਸਮਾਂ ਮੇਰੇ ਪੁੱਤਰ ਦੇ ਨਾਲ ਬੀਤੇਗਾ। ਕਹਿੰਦੇ ਬੜੀ ਖੁਸ਼ ਸੀ, ਗੱਡੀ ਦੇ ਵਿੱਚ ਬੈਠੀ ਬਹੁਤ ਕੁਝ ਸੋਚ ਰਹੀ ਸੀ ਕਿ ਮੈਂ ਜਾ ਕੇ ਆਪਣੇ ਪੋਤੇ ਨੂੰ ਇੰਜ ਲਾਡ ਲੜਾਵਾਂਗੀ, ਨੂੰਹ ਨੂੰ ਇੰਜ ਪਿਆਰ ਕਰਾਂਗੀ। ਕਹਿੰਦੇ ਇੱਦਾਂ ਸੋਚਦਿਆਂ ਸੋਚਦਿਆਂ ਏਅਰਪੋਰਟ 'ਤੇ ਚਲੇ ਗਏ। ਉਹ ਪੁੱਤਰ ਨੇ ਮਾਂ ਨੂੰ ਕਿਹਾ, ਮਾਂ ਤੁਸੀਂ ਇੱਥੇ ਬੈਠੋ, ਮੈਂ ਹੁਣੇ ਕੋਈ ਕਾਗਜ਼ੀ ਕਾਰਵਾਈ ਕਰਕੇ ਆਉਣਾ ਹਾਂ, ਫਿਰ ਮੈਂ ਤੁਹਾਨੂੰ ਇੱਥੋਂ ਲੈ ਜਾਵਾਂਗਾ।
ਕਹਿੰਦੇ ਮਾਂ ਭੋਲੀ ਭਾਲੀ, ਉਹਨੂੰ ਕੋਈ ਪਤਾ ਨਹੀਂ ਕਿ ਮੇਰਾ ਪੁੱਤਰ ਮੇਰੇ ਨਾਲ ਕੀ ਖੇਡਾਂ ਖੇਡ ਰਿਹਾ ਹੈ। ਕਹਿੰਦੇ ਮਾਂ ਇੱਧਰ ਆਪਣੇ ਪੁੱਤਰ ਨੂੰ ਉਡੀਕ ਰਹੀ ਆ ਤੇ ਪੁੱਤਰ ਮਾਂ ਨੂੰ ਧੋਖਾ ਦੇ ਕੇ ਜਹਾਜ਼ੇ ਬੈਠ ਗਿਆ, ਵਿਦੇਸ਼ ਦੇ ਲਈ ਰਵਾਨਾ ਹੋ ਗਿਆ ਆਪਣੇ ਪਰਿਵਾਰ ਕੋਲ ਪਹੁੰਚਣ ਦੇ ਲਈ। ਕਹਿੰਦੇ ਮਾਂ 3-4 ਘੰਟੇ ਉਡੀਕਦੀ ਰਹੀ, ਫਿਰ ਪੁੱਛ ਗਿੱਛ ਕਰਨ ਲੱਗੀ ਕਿ ਮੇਰਾ ਪੁੱਤਰ ਅੰਦਰ ਗਿਆ ਸੀ, ਅਜੇ ਤੱਕ ਵਾਪਸ ਨਹੀਂ ਆਇਆ। ਕਹਿੰਦੇ ਜਦੋਂ ਮਾਂ ਨੇ ਇੱਧਰ ਉੱਧਰ ਲੱਭਣਾ ਸ਼ੁਰੂ ਕੀਤਾ, ਕੁਝ ਭਲੇ ਬੰਦਿਆਂ ਨੇ ਮਾਂ ਦੀ ਖਬਰ ਲਈ। ਮਾਂ ਨੇ ਜਦੋਂ ਆਪਣੇ ਪੁੱਤਰ ਦਾ ਅਤਾ ਪਤਾ ਦੱਸਿਆ, ਦੇਸ਼ ਦਾ ਨਾਮ ਦੱਸਿਆ, ਤਾਂ ਉਹਨਾਂ ਨੇ ਦੱਸਿਆ ਵੀ ਇਸ ਦੇਸ਼ ਨੂੰ ਜਾਣ ਵਾਲਾ ਜਹਾਜ਼ ਤਾਂ ਕਦ ਦਾ ਉੱਡ ਗਿਆ ਅਤੇ ਜੋ ਨਾਂ ਤੁਸੀਂ ਦੱਸ ਰਹੇ ਹੋ ਨਾ, ਇਹ ਨਾਮ ਦਾ ਵੀ ਪਤਾ ਕੀਤਾ ਹੈ, ਇਸ ਨਾਮ ਦਾ ਸ਼ਖਸ ਉਹ ਜਹਾਜ਼ ਦੇ ਵਿੱਚ ਬੈਠ ਕੇ ਕਦ ਦਾ ਇੱਥੋਂ ਚਲਿਆ ਗਿਆ ਹੈ। ਮਾਂ, ਹੁਣ ਤੂੰ ਆਪਣੇ ਘਰ ਨੂੰ ਚਲੀ ਜਾ। ਕਹਿੰਦੇ ਮਾਂ ਨੂੰ ਸਮਝ ਨਹੀਂ ਸੀ ਆ ਰਹੀ ਕਿ ਮੇਰਾ ਪੁੱਤਰ ਮੇਰੇ ਨਾਲ ਇੰਜ ਵੀ ਕਰ ਸਕਦਾ ਹੈ। ਮਾਂ ਰੋਣ ਲੱਗੀ ਕਿ ਪੁੱਤ, ਤੂੰ ਮੇਰੇ ਨਾਲ ਇੰਜ ਕਿਉਂ ਕੀਤਾ, ਮੇਰੇ ਕੋਲੋਂ ਕੀ ਗਲਤੀ ਹੋ ਗਈ ਸੀ? ਪਰ ਕਹਿੰਦੇ ਹੁਣ ਬੁੱਢੀ ਮਾਂ ਦੀ ਆਵਾਜ਼ ਸੁਣਨ ਵਾਲਾ ਉੱਥੇ ਕੋਈ ਨਹੀਂ ਸੀ। ਉਹ ਬਜ਼ੁਰਗ ਔਰਤ ਨੂੰ ਕੁਝ ਵੀ ਸਮਝ ਦੇ ਵਿੱਚ ਨਾ ਆਇਆ ਕਿ ਮੈਂ ਕਿੱਥੇ ਜਾਵਾਂ। ਕਹਿੰਦੇ ਕਿਵੇਂ ਨਾ ਕਿਵੇਂ ਕਰਕੇ ਵਾਪਸ ਆਪਣੇ ਘਰ ਦੇ ਵਿੱਚ ਆ ਗਈ, ਪਰ ਹੁਣ ਉਹ ਘਰ ਉਹਦਾ ਨਹੀਂ ਸੀ ਰਿਹਾ, ਉਹ ਘਰ ਆਪਣੇ ਹੱਥੀਂ ਵੇਚ ਚੁੱਕੀ ਸੀ। ਕਹਿੰਦੇ ਘਰ ਦੇ ਬਾਹਰ ਬਣੇ ਥੜੇ ਦੇ ਉੱਤੇ ਬੈਠ ਕੇ ਰੋਣ ਲੱਗੀ, ਸਾਰੀ ਰਾਤ ਉੱਥੇ ਬਿਤਾ ਦਿੱਤੀ। ਅਗਲਾ ਦਿਨ ਹੋਇਆ ਤਾਂ ਉਸ ਮਕਾਨ ਦਾ ਨਵਾਂ ਮਾਲਕ ਘਰੋਂ ਬਾਹਰ ਨਿਕਲਿਆ। ਉਹਨੇ ਦੇਖਿਆ ਕਿ ਇਹ ਤਾਂ ਉਹੀ ਬਜ਼ੁਰਗ ਔਰਤ ਹੈ ਜਿਹਦੇ ਤੋਂ ਅਸੀਂ ਘਰ ਖਰੀਦਿਆ ਹੈ। ਉਹਨੇ ਉਹ ਬਜ਼ੁਰਗ ਮਾਈ ਨੂੰ ਪੁੱਛਿਆ ਵੀ ਮਾਈ, ਤੂੰ ਤਾਂ ਵਿਦੇਸ਼ ਜਾਣਾ ਸੀ, ਤੂੰ ਇੱਥੇ ਬੈਠੀ ਕੀ ਕਰ ਰਹੀ ਆ? ਕਹਿੰਦੇ ਮਾਈ ਨੇ ਜਦ ਸਾਰੀ ਗੱਲਬਾਤ ਦੱਸੀ ਕਿ ਮੇਰੇ ਪੁੱਤਰ ਨੇ ਤਾਂ ਮੇਰੇ ਨਾਲ ਆਹ ਕੰਮ ਕੀਤਾ। ਕਹਿੰਦੇ ਉਹ ਮਕਾਨ ਮਾਲਕ ਬੜਾ ਭਲਾ ਬੰਦਾ, ਉਹਨੂੰ ਮਾਈ ਤੇ ਬੜਾ ਤਰਸ ਆਇਆ। ਮਾਈ ਕਹਿਣ ਲੱਗੀ, ਪੁੱਤਰ, ਮੇਰੇ ਤੇ ਇੱਕ ਅਹਿਸਾਨ ਕਰ ਦੇ ਕਿ ਮੈਨੂੰ ਇਸ ਥੜੇ ਦੇ ਉੱਤੇ ਬਹਿਣ ਦੀ ਇਜਾਜ਼ਤ ਦੇ ਦੇ, ਮੈਂ ਆਪਣਾ ਆਖਰੀ ਸਮਾਂ ਇਸ ਥੜੇ ਦੇ ਉੱਤੇ ਹੀ ਕੱਟਣਾ ਚਾਹੁੰਦੀ ਹਾਂ, ਮੈਂ ਮੰਗ ਕੇ ਗੁਜ਼ਾਰਾ ਕਰ ਲਵਾਂਗੀ, ਬਸ ਮੈਨੂੰ ਇਸ ਥੜੇ ਤੋਂ ਜਾਣ ਨੂੰ ਨਾ ਕਵੀਂ। ਕਹਿੰਦੇ ਮਕਾਨ ਮਾਲਕ ਨੇ ਕਿਹਾ, ਮਾਂ, ਜਿਹੜਾ ਘਰ ਅਸੀਂ ਤੇਰੇ ਤੋਂ ਖਰੀਦਿਆ ਹੈ ਨਾ, ਇਹਦੇ ਵਿੱਚ ਬਹੁਤ ਕਮਰੇ ਨੇ, ਕੀ ਹੋਇਆ ਜੇ ਤੇਰੇ ਪੁੱਤਰ ਨੇ ਤੇਰੇ ਨਾਲ ਇੰਨਾ ਵੱਡਾ ਧੋਖਾ ਕਰ ਦਿੱਤਾ? ਤੂੰ ਮੈਨੂੰ ਵੀ ਆਪਣਾ ਪੁੱਤਰ ਸਮਝ ਅਤੇ ਇਸ ਘਰ ਦੇ ਵਿੱਚ ਇੱਕ ਕਮਰਾ ਮੈਂ ਤੇਰੇ ਨਾਮ ਲਗਵਾ ਦਿੰਨਾ ਹਾਂ, ਤੂੰ ਉਸ ਕਮਰੇ ਦੇ ਵਿੱਚ ਰਵੀਂ, ਇਸ ਥੜੇ ਦੇ ਉੱਤੇ ਨਹੀਂ। ਕਹਿੰਦੇ ਜਦੋਂ ਮਕਾਨ ਮਾਲਕ ਨੇ ਇਹ ਗੱਲ ਕਹੀ ਤਾਂ ਮਾਂ ਉੱਚੀ ਉੱਚੀ ਰੋਣ ਲੱਗੀ, ਕਹਿਣ ਲੱਗੀ ਕਿ ਇਹ ਕਲਯੁਗ ਦੁਨੀਆ ਦੇ ਵਿੱਚ ਇਹੋ ਜਿਹੇ ਭਲੇ ਬੰਦੇ ਵੀ ਆ। ਇੱਕ ਪਾਸੇ ਮੇਰਾ ਪੁੱਤਰ ਜਿਹਨੂੰ ਮੈਂ ਪਾਲ ਪੋਸ ਕੇ ਵੱਡਾ ਕੀਤਾ, ਜਿਹਨੂੰ ਪਤਾ ਸੀ ਕਿ ਮੇਰੀ ਮਾਂ ਨੇ ਮੈਨੂੰ ਕਿੰਨਾ ਔਖਾ ਪਾਲਿਆ, ਪਰ ਉਹ ਸਭ ਕੁਝ ਭੁੱਲ ਗਿਆ, ਮੇਰੇ ਨਾਲ ਇੰਨਾ ਵੱਡਾ ਧੋਖਾ ਕਰ ਗਿਆ।
ਮੇਰਾ ਘਰ ਬਾਰ ਵੀ ਵੇਚ ਗਿਆ, ਮੈਨੂੰ ਗਲੀਆਂ ਦੇ ਵਿੱਚ ਰੁਲਣ ਦੇ ਲਈ ਛੱਡ ਗਿਆ। ਇੱਕ ਤੂੰ ਆ ਜਿਹਦੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ, ਤੇਰੇ ਉੱਤੇ ਮੇਰਾ ਕੋਈ ਅਹਿਸਾਨ ਨਹੀਂ, ਤੇਰੇ ਲਈ ਮੈਂ ਕੁਝ ਕੀਤਾ ਵੀ ਨਹੀਂ, ਪਰ ਤੂੰ ਮੇਰੇ ਲਈ ਇੰਨਾ ਕੁਝ ਕਰਨ ਨੂੰ ਤਿਆਰ ਆ। ਇਹ ਕਲਯੁਗੀ ਦੁਨੀਆ ਦੇ ਵਿੱਚ ਤੇਰੇ ਵਰਗੇ ਬੰਦੇ ਵੀ ਆ। ਉਹ ਮਕਾਨ ਮਾਲਕ ਨੇ ਕਿਹਾ, ਮਾਂ ਤੂੰ ਅੱਜ ਤੋਂ ਬਾਅਦ ਮੈਨੂੰ ਆਪਣਾ ਪੁੱਤਰ ਸਮਝੀ ਅਤੇ ਚੱਲ ਘਰ ਚੱਲ, ਤੈਨੂੰ ਮੰਗ ਕੇ ਖਾਣ ਦੀ ਲੋੜ ਨਹੀਂ, ਤੂੰ ਇੱਥੇ ਮੇਰੇ ਕੋਲ ਰਹਿ ਕੇ ਰੋਟੀ ਖਾਵੀਂ, ਦੋ ਵਕਤ ਦੀ ਤੈਨੂੰ ਇੱਜ਼ਤ ਦੀ ਰੋਟੀ ਦੇਵਾਂਗੇ। ਕਹਿੰਦੇ ਉਸ ਦਿਨ ਤੋਂ ਮਾਂ ਆਪਣੇ ਹੀ ਘਰ ਦੇ ਵਿੱਚ ਇੱਕ ਕਮਰੇ ਦੇ ਵਿੱਚ ਰਹਿਣ ਲੱਗੀ। ਉਹ ਮਕਾਨ ਮਾਲਕ ਉਹ ਬਜ਼ੁਰਗ ਮਾਂ ਦਾ ਬਹੁਤ ਧਿਆਨ ਰੱਖਦੇ, ਉਹਦੀ ਪਤਨੀ ਦਾ ਸੁਭਾਅ ਵੀ ਬਹੁਤ ਚੰਗਾ ਸੀ। ਕਹਿੰਦੇ ਉਹਨਾਂ ਨੇ ਬੜੀ ਸੇਵਾ ਕਰਨੀ, ਪਰ ਕਹਿੰਦੇ ਆਪਣੇ ਪੁੱਤਰ ਵੱਲੋਂ ਇੰਨਾ ਵੱਡਾ ਧੋਖਾ ਮਿਲਿਆ ਸੀ। ਮਾਂ ਦੀ ਆਸ ਸੀ ਪੁੱਤ, ਇੰਨੇ ਔਖੇ ਦਿਨ ਕੱਟ ਕੇ ਮਾਂ ਨੇ ਪੁੱਤ ਨੂੰ ਪਾਲਿਆ ਸੀ ਕਿ ਬੁਢਾਪੇ ਦੇ ਵਿੱਚ ਮੇਰਾ ਸਹਾਰਾ ਬਣੇਗਾ। ਪਤਾ ਨਹੀਂ ਕਿੰਨੇ ਸੁਪਨੇ ਸਜਾਏ ਸੀ ਆਪਣੇ ਪੁੱਤ ਨੂੰ ਦੇਖ ਕੇ। ਉਹ ਸੁਪਨੇ ਤਾਂ ਕੀ ਪੂਰੇ ਹੋਣੇ ਸੀ, ਪੁੱਤ ਨੇ ਤਾਂ ਉਹ ਕਰ ਵਿਖਾਈ ਜਿਸ ਬਾਰੇ ਮਾਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਮੇਰਾ ਪੁੱਤਰ ਇਸ ਤਰ੍ਹਾਂ ਦਾ ਨਿਕਲੇਗਾ। ਕਹਿੰਦੇ ਇਹੀ ਸੋਚ ਸੋਚ ਕੇ ਮਾਂ ਦੀ ਜਿਵੇਂ ਉਮਰ ਘਟ ਗਈ ਹੋਵੇ, ਛੇਤੀ ਹੀ ਉਹ ਬਜ਼ੁਰਗ ਮਾਈ ਅਕਾਲ ਚਲਾਣਾ ਕਰ ਗਈ। ਪਰ ਕਹਿੰਦੇ ਸਮੇਂ ਨੇ ਆਪਣਾ ਰੰਗ ਦਿਖਾਇਆ, ਸਮਾਂ ਬੀਤਿਆ, ਉਹ ਬਜ਼ੁਰਗ ਮਾਈ ਤਾਂ ਆਪਣੇ ਪੁੱਤਰ ਦੇ ਧੋਖੇ ਨੂੰ ਨਾ ਬਰਦਾਸ਼ਤ ਕਰਦੀ ਹੋਈ ਮਰ ਗਈ। ਪਰ ਜਦੋਂ ਉਹ ਪੁੱਤਰ ਖੁਦ ਬਜ਼ੁਰਗ ਹੋਇਆ, ਉਹਦਾ ਪੁੱਤ ਜਵਾਨ ਹੋਇਆ, ਤਾਂ ਫਿਰ ਉਹੀ ਵੇਲਾ ਘੜੀ ਆ ਗਿਆ ਜੋ ਇਸ ਪੁੱਤਰ ਨੇ ਆਪਣੀ ਮਾਂ ਦੇ ਨਾਲ ਕੀਤਾ ਸੀ, ਇਹਦੇ ਪੁੱਤ ਨੇ ਇਹਦੇ ਨਾਲ ਕੀਤਾ। ਇਹਦੇ ਪੁੱਤ ਨੇ ਵੀ ਇਹਨੂੰ ਧੱਕੇ ਮਾਰ ਕੇ ਆਪਣੇ ਘਰ ਤੋਂ ਬਾਹਰ ਕੱਢ ਦਿੱਤਾ। ਉਸ ਦਿਨ ਪੁੱਤ ਨੂੰ ਯਾਦ ਆਇਆ ਕਿ ਮੈਂ ਆਪਣੀ ਮਾਂ ਦੇ ਨਾਲ ਕਿੰਨਾ ਮਾੜਾ ਕੀਤਾ ਸੀ। ਉਸ ਦਿਨ ਇਹਨੂੰ ਆਪਣੀ ਕੀਤੀ ਹੋਈ ਭੁੱਲ ਦਾ ਅਹਿਸਾਸ ਹੋਇਆ, ਪਰ ਹੁਣ ਇਹ ਸਿਰਫ ਪਛਤਾ ਸਕਦਾ ਸੀ, ਪਛਤਾਵੇ ਤੋਂ ਬਿਨਾਂ ਹੋਰ ਕੁਝ ਨਹੀਂ ਸੀ ਕਰ ਸਕਦਾ। ਭੁੱਬਾਂ ਮਾਰ ਕੇ ਰੋਇਆ, ਮਾਫੀਆਂ ਮੰਗੀਆਂ, ਪਰ ਮਾਫ ਕਰਨ ਵਾਲਾ ਕੋਈ ਨਹੀਂ ਸੀ, ਕਿਉਂਕਿ ਇੱਦਾਂ ਦੇ ਬੰਦੇ ਨੂੰ ਰੱਬ ਵੀ ਮਾਫ ਨਹੀਂ ਕਰਦਾ। ਅਤੇ ਜੋ ਮਾੜਾ ਕਰਮ ਇਹਨੇ ਕਮਾਇਆ ਸੀ ਨਾ, ਇਹਦਾ ਫਲ ਤਾਂ ਇਹਨੂੰ ਮਿਲਣਾ ਹੀ ਸੀ। ਕਿਉਂਕਿ ਸਾਨੂੰ ਤਾਂ ਵਾਰ-ਵਾਰ ਇਹ ਗੱਲ ਸਮਝਾਈ ਜਾਂਦੀ ਆ ਕਿ ਜੋ ਕਰਮ ਅੱਜ ਆਪਾਂ ਬੀਜ ਰਹੇ ਹਾਂ, ਉਹਨਾਂ ਦਾ ਫਲ ਸਾਨੂੰ ਭੋਗਣਾ ਹੀ ਪੈਣਾ ਹੈ। ਜੇ ਸਾਨੂੰ ਪਤਾ ਏ ਕਿ ਸਾਡੇ ਬੀਜੇ ਹੋਏ ਬੀਜ ਸਾਨੂੰ ਹੀ ਵੱਢ ਕੇ ਖਾਣੇ ਪੈਣੇ ਆ, ਤੇ ਫਿਰ ਚੰਗੇ ਬੀਜ ਬੀਜੀਏ, ਮਾੜੇ ਕਰਮ ਕਿਉਂ ਕਮਾਈਏ? ਸੋ ਇਹੀ ਗੱਲ ਕਹਾਣੀਕਾਰ ਨੇ ਇਸ ਕਹਾਣੀ ਦੇ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀਕਾਰ ਨੇ ਇਹ ਸਮਝਾਇਆ ਏ ਕਿ ਮਾਂ-ਬਾਪ ਸਾਰੀ ਉਮਰ ਆਪਣੇ ਬੱਚਿਆਂ ਦੇ ਲਈ ਕਿੰਨਾ ਕੁਝ ਕਰਦੇ ਆ। ਔਲਾਦ ਮਾਂ-ਬਾਪ ਦਾ ਕਰਜ਼ ਸਾਰੀ ਉਮਰ ਨਹੀਂ ਉਤਾਰ ਸਕਦੀ, ਸਿਰਫ ਬੁਢਾਪੇ ਦੇ ਵਿੱਚ ਮੌਕਾ ਮਿਲਦਾ ਏ ਜਦੋਂ ਉਹ ਆਪਣੇ ਮਾਪਿਆਂ ਦੀ ਸੇਵਾ ਕਰਕੇ, ਉਹਨਾਂ ਦੀ ਸਾਂਭ ਸੰਭਾਲ ਕਰਕੇ ਉਸ ਕਰਜ਼ ਦਾ ਕੁਝ ਹਿੱਸਾ ਉਤਾਰ ਸਕਦੇ ਨੇ। ਪਰ ਕੁਝ ਨਾਲਾਇਕ ਬੱਚੇ, ਸਭ ਦੀ ਗੱਲ ਨਹੀਂ ਕਰਦੇ, ਕਿਉਂਕਿ ਕੁਝ ਬੱਚੇ ਐਸੇ ਵੀ ਹੁੰਦੇ ਨੇ ਜੋ ਆਪਣੇ ਮਾਂ-ਬਾਪ ਦੀ ਬਹੁਤ ਸੇਵਾ ਕਰਦੇ ਨੇ ਅਤੇ ਉਹ ਕੀਤੀ ਹੋਈ ਸੇਵਾ ਦਾ ਫਲ ਵੀ ਪ੍ਰਾਪਤ ਕਰਦੇ ਨੇ। ਕਿਉਂਕਿ ਜਿੰਨਾ ਹੀ ਅਸੀਂ ਆਪਣੇ ਮਾਂ-ਬਾਪ ਦਾ ਸਤਿਕਾਰ ਕਰਦੇ ਹਾਂ, ਸੇਵਾ ਕਰਦੇ ਹਾਂ ਨਾ, ਓਨਾ ਹੀ ਸਾਡੇ ਘਰ ਦੀਆਂ ਬਰਕਤਾਂ ਵੱਧਦੀਆਂ ਨੇ। ਪਰ ਜੋ ਬੱਚੇ, ਜੋ ਔਲਾਦ ਆਪਣੇ ਮਾਂ-ਬਾਪ ਨੂੰ ਬੋਝ ਸਮਝ ਕੇ ਉਹਨਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਨੇ, ਉਹਨਾਂ ਦਾ ਅਪਮਾਨ ਕਰਦੇ ਨੇ, ਉਹਨਾਂ ਦਾ ਖਿਆਲ ਨਹੀਂ ਰੱਖਦੇ, ਫਿਰ ਆਪਣੀ ਕੀਤੀ ਦਾ ਫਲ ਪਾਉਂਦੇ ਨੇ। ਕਿਉਂਕਿ ਸਿਆਣੇ ਕਹਿੰਦੇ ਆ, ਓਨਾ ਕੁ ਹੀ ਕਿਸੇ ਦੇ ਨਾਲ ਮਾੜਾ ਕਰੋ ਜਿੰਨਾ ਆਪਣੇ ਲਈ ਸਹਿ ਸਕੋ। ਅਤੇ ਖਾਸ ਕਰਕੇ ਜਦੋਂ ਆਪਾਂ ਆਪਣੇ ਘਰ ਪਰਿਵਾਰ ਦੇ ਵਿੱਚ ਕੋਈ ਵੀ ਕੰਮ ਕਰਦੇ ਆ ਨਾ, ਸਮਝੋ ਅਸੀਂ ਆਪਣੇ ਬੱਚਿਆਂ ਦੇ ਲਈ ਪੂਰਨੇ ਪਾ ਰਹੇ ਹਾਂ। ਬੱਚੇ ਸਾਨੂੰ ਦੇਖ ਦੇਖ ਕੇ ਸਿੱਖਦੇ ਆ। ਤਾਂ ਜਿਹੋ ਜਿਹਾ ਸਲੂਕ ਅੱਜ ਅਸੀਂ ਆਪਣੇ ਮਾਪਿਆਂ ਦੇ ਨਾਲ ਕਰ ਰਹੇ ਹਾਂ, ਇੱਦਾਂ ਦਾ ਸਲੂਕ ਹੀ ਸਾਡੇ ਬੱਚਿਆਂ ਨੇ ਸਾਡੇ ਨਾਲ ਕਰਨਾ ਹੈ। ਸਿਆਣੇ ਕਹਿੰਦੇ ਵੀ ਅੱਜ ਆਪਾਂ ਜੋ ਵੀ ਕੰਮ ਕਰ ਰਹੇ ਹਾਂ, ਜੋ ਸਾਡਾ ਸੁਭਾਅ ਹੈ, ਜੋ ਸਾਡਾ ਕੰਮ ਕਰਨ ਦਾ ਤਰੀਕਾ ਹੈ, ਸਮਝੋ ਅਸੀਂ ਆਪਣੇ ਬੱਚਿਆਂ ਦੇ ਲਈ ਪੂਰਨੇ ਪਾ ਰਹੇ ਹਾਂ। ਬੱਚੇ ਸਾਨੂੰ ਦੇਖ ਦੇਖ ਕੇ ਸਿੱਖਦੇ ਨੇ। ਸੋ ਚੰਗੀਆਂ ਆਦਤਾਂ, ਚੰਗੇ ਕੰਮ ਕਰੀਏ ਤਾਂ ਜੋ ਆਪਣੇ ਬੱਚਿਆਂ ਨੂੰ ਵੀ ਚੰਗੀ ਸਿੱਖਿਆ ਦੇ ਸਕੀਏ। ਇਸ ਕਹਾਣੀ ਦੇ ਵਿੱਚ ਇੱਕ ਪੱਖ ਉਸ ਕਲਯੁਗੀ ਪੁੱਤ ਦਾ ਆਇਆ ਵੀ ਕਿਸ ਤਰ੍ਹਾਂ ਕੁਝ ਬੱਚੇ ਆਪਣੇ ਮਾਂ-ਬਾਪ ਦੇ ਕੀਤੇ ਹੋਏ ਨੂੰ ਭੁੱਲ ਜਾਂਦੇ ਨੇ, ਕਿਸ ਤਰ੍ਹਾਂ ਆਪਣੇ ਮਾਂ-ਬਾਪ ਤੋਂ ਛੁਟਕਾਰਾ ਪਾਉਣ ਦੇ ਲਈ ਕਿਸ ਹੱਦ ਤੱਕ ਉਹ ਡਿੱਗ ਸਕਦੇ ਨੇ। ਉਹਨਾਂ ਨੂੰ ਰੱਬ ਦਾ ਡਰ ਭੈ ਨਹੀਂ ਰਹਿੰਦਾ, ਬੰਦੇ ਦਾ ਡਰ ਭੈ ਤਾਂ ਰਹਿਣਾ ਹੀ ਕੀ ਆ, ਰੱਬ ਨੂੰ ਵੀ ਭੁੱਲ ਜਾਂਦੇ ਨੇ। ਪਰ ਮਾਂ-ਬਾਪ ਰੱਬ ਦਾ ਹੀ ਦੂਜਾ ਰੂਪ ਨੇ। ਜਿਹਨੇ ਮਾਂ-ਬਾਪ ਦਾ ਅਪਮਾਨ ਕੀਤਾ, ਸਮਝੋ ਰੱਬ ਨੂੰ ਰੁਸਾ ਲਿਆ, ਅਤੇ ਜਿਹਨੇ ਮਾਂ-ਬਾਪ ਦੀ ਸੇਵਾ ਕੀਤੀ, ਸਮਝੋ ਰੱਬ ਨੂੰ ਖੁਸ਼ ਕਰ ਲਿਆ। ਸਾਡੀ ਪਹਿਲੀ ਸੇਵਾ ਸਾਡੇ ਘਰ ਤੋਂ ਹੀ ਸ਼ੁਰੂ ਹੁੰਦੀ ਆ। ਇਹ ਗੱਲ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਵਾਰ-ਵਾਰ ਸਮਝਾਈ ਆ। ਹਰ ਧਰਮ ਦੇ ਵਿੱਚ ਮਾਪਿਆਂ ਦਾ ਸਤਿਕਾਰ ਕਰਨਾ ਸਿਖਾਇਆ ਜਾਂਦਾ ਹੈ। ਜਿੰਨਾ ਹੀ ਮਾਪਿਆਂ ਦਾ ਸਤਿਕਾਰ ਕਰਦੇ ਆ ਨਾ, ਉਨੇ ਹੀ ਸਾਡੇ ਘਰ ਦੀਆਂ ਬਰਕਤਾਂ ਵੱਧਦੀਆਂ ਨੇ। ਸਿਆਣੇ ਕਹਿੰਦੇ ਘਰ ਦੇ ਬਜ਼ੁਰਗ ਘਰ ਦੀਆਂ ਬਰਕਤਾਂ ਹੁੰਦੀਆਂ ਨੇ, ਕਿਉਂਕਿ ਵਿਹੜੇ ਦੇ ਵਿੱਚ ਬੈਠੇ ਬਜ਼ੁਰਗ ਹਰ ਵੇਲੇ ਸਾਨੂੰ ਅਸੀਸਾਂ ਦਿੰਦੇ ਰਹਿੰਦੇ ਨੇ। ਜੇ ਅਸੀਂ ਉਹਨਾਂ ਦੀਆਂ ਆਂਦਰਾਂ ਨੂੰ ਠੰਡੀਆਂ ਰੱਖਾਂਗੇ, ਉਹਨਾਂ ਨੂੰ ਖੁਸ਼ ਰੱਖਾਂਗੇ ਨਾ, ਉਹਨਾਂ ਦੇ ਅੰਦਰੋਂ ਆਪਣੇ ਆਪ ਸਾਡੇ ਲਈ ਅਸੀਸਾਂ ਦੁਆਵਾਂ ਨਿਕਲਦੀਆਂ ਨੇ। ਪਰ ਜਦੋਂ ਅਸੀਂ ਉਹਨਾਂ ਨੂੰ ਦੁਖੀ ਕਰਦੇ ਹਾਂ, ਉਹਨਾਂ ਨੂੰ ਦੁੱਖ ਦਿੰਦੇ ਹਾਂ, ਤਾਂ ਉਹ ਸਾਨੂੰ ਬਦ ਅਸੀਸਾਂ ਨਹੀਂ ਦਿੰਦੇ। ਆਪਣੇ ਆਪ ਹੀ ਉਹਨਾਂ ਦੇ ਦੁਖੀ ਅੰਦਰੋਂ ਬਦ ਅਸੀਸਾਂ ਨਿਕਲਦੀਆਂ ਨੇ। ਉਹ ਬਦ ਅਸੀਸ ਦੇਣਾ ਨਹੀਂ ਚਾਹੁੰਦੇ, ਪਰ ਜਦੋਂ ਉਹਨਾਂ ਦਾ ਦਿਲ ਦੁਖੀ ਹੁੰਦਾ ਹੈ ਨਾ, ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਨਾਲ ਨਾਰਾਜ਼ ਹੁੰਦੀ ਆ, ਉਹ ਰੱਬ ਸਾਡੇ ਨਾਲ ਨਾਰਾਜ਼ ਹੋ ਜਾਂਦਾ। ਇਸ ਕਰਕੇ ਸਾਡਾ ਮਾੜਾ ਹੋਣਾ ਸ਼ੁਰੂ ਹੁੰਦਾ ਹੈ। ਸੋ ਬੇਨਤੀ ਇਹ ਹੈ ਕਿ ਮਾਪਿਆਂ ਦਾ ਸਤਿਕਾਰ ਕਰੀਏ। ਇਹ ਮਾਪੇ ਇੱਕ ਵਾਰ ਜ਼ਿੰਦਗੀ ਚੋਂ ਚਲੇ ਗਏ ਨਾ, ਫਿਰ ਨਹੀਂ ਮਿਲਣੇ। ਅਤੇ ਮਾਪਿਆਂ ਜਿੰਨੀ ਫਿਕਰ ਕਰਨ ਵਾਲੇ, ਮਾਪਿਆਂ ਜਿੰਨੀਆਂ ਦੁਆਵਾਂ ਦੇਣ ਵਾਲਾ ਬੰਦਾ ਸਾਨੂੰ ਹੋਰ ਕਿਤੋਂ ਨਹੀਂ ਮਿਲਣਾ। ਇਹ ਅਣਮੁੱਲੀ ਦਾਤ ਨੇ, ਇਹ ਸਾਡੇ ਘਰ ਦੀਆਂ ਬਰਕਤਾਂ ਨੇ, ਇਹ ਸਾਡੇ ਲਈ ਆਸ਼ੀਰਵਾਦ ਨੇ। ਇਹਨਾਂ ਨੂੰ ਜਿੰਨਾ ਹੀ ਆਪਾਂ ਸਤਿਕਾਰ ਦੇਵਾਂਗੇ ਨਾ, ਓਨਾ ਹੀ ਸਾਨੂੰ ਬਾਹਰੋਂ ਸਤਿਕਾਰ ਮਿਲੇਗਾ, ਓਨਾ ਹੀ ਸਾਡੇ ਬੱਚੇ ਸਾਡਾ ਸਤਿਕਾਰ ਕਰਨਗੇ। ਸੋ ਅੱਜ ਦੀ ਇਹ ਕਹਾਣੀ ਜੇਕਰ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ। ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ ਕਿ ਕਦੇ ਵੀ ਆਪਣੇ ਮਾਪਿਆਂ ਦੇ ਨਾਲ ਇਹੋ ਜਿਹਾ ਮਾੜਾ ਸਲੂਕ ਨਹੀਂ ਕਰਨਾ ਚਾਹੀਦਾ। ਜੇ ਕੀਤਾ ਤਾਂ ਕੱਲ੍ਹ ਨੂੰ ਆਪਣੇ ਆਪ ਨੂੰ ਵੀ ਭੁਗਤਣਾ ਪੈਣਾ ਹੈ। ਮਾਪੇ ਸਾਰੀ ਉਮਰ ਸਾਡਾ ਕਰਦੇ ਮਰ ਜਾਂਦੇ ਨੇ, ਸਾਡੇ ਲਈ ਪਤਾ ਨਹੀਂ ਕਿੰਨੀਆਂ ਆਪਣੀਆਂ ਰੀਝਾਂ, ਆਪਣੇ ਸੁਪਨੇ ਅੰਦਰ ਹੀ ਦਬਾ ਲੈਂਦੇ ਨੇ। ਆਪ ਘੱਟ ਖਾ ਕੇ ਗੁਜ਼ਾਰਾ ਕਰ ਲੈਣਗੇ, ਪਰ ਸਾਨੂੰ ਕਿਸੇ ਵੀ ਚੀਜ਼ ਦੀ ਕਮੀ ਮਹਿਸੂਸ ਨਹੀਂ ਹੋਣ ਦਿੰਦੇ। ਜਿੰਨਾ ਕਰ ਸਕਦੇ ਆ ਨਾ, ਉਹਦੇ ਤੋਂ ਕਿਤੇ ਵੱਧ ਕੇ ਸਾਡੇ ਮਾਪੇ ਸਾਡੇ ਲਈ ਕਰਦੇ ਆ। ਇਹਨਾਂ ਗੱਲਾਂ ਨੂੰ ਭੁੱਲਣਾ ਨਹੀਂ ਚਾਹੀਦਾ। ਸੋ ਮਾਪਿਆਂ ਦਾ ਸਤਿਕਾਰ ਕਰਨਾ ਹੈ, ਭੁੱਲ ਕੇ ਵੀ ਕਦੇ ਮਾਪਿਆਂ ਦਾ ਅਪਮਾਨ ਨਹੀਂ ਕਰਨਾ। ਹੋ ਸਕਦਾ ਹੈ ਸਾਡੇ ਵਿਚਾਰ ਨਾ ਮਿਲਦੇ ਹੋਣ, ਮਾਪਿਆਂ ਦੇ ਨਾਲ ਲੜ ਲਓ, ਝਗੜ ਲਓ, ਪਰ ਕਦੇ ਵੀ ਮਾਪਿਆਂ ਨੂੰ ਇਕੱਲਾ ਨਾ ਛੱਡੋ, ਘਰੋਂ ਬਾਹਰ ਨਾ ਕੱਢੋ। ਜੇਕਰ ਮਾਪਿਆਂ ਦੇ ਨਾਲ ਕਦੇ ਵੀ ਕਾਹਲਾ ਬੋਲਿਆ ਜਾਵੇ, ਮਾੜਾ ਬੋਲਿਆ ਜਾਵੇ, ਉਸੇ ਵਕਤ ਹੀ ਮਾਫੀ ਮੰਗ ਲੈਣੀ ਚਾਹੀਦੀ ਆ। ਮਾਪਿਆਂ ਦਾ ਦਿਲ ਬਹੁਤ ਵੱਡਾ ਹੈ, ਉਹ ਆਪਣੇ ਔਲਾਦ ਦੀ ਹਰ ਮਾੜੀ ਗੱਲ ਨੂੰ ਭੁਲਾ ਦਿੰਦੇ ਨੇ, ਮਾਫ ਕਰ ਦਿੰਦੇ ਨੇ।